frandipuria ਨਾਲ ਕਹਿੰਦੇ ਜੱਗੂ ਵਰਗੇ ਪੈਂਦੀ ਸ਼ੇਰੇ ਦੀ ਰੇਡ। ਵਾਕਿਆ ਮੈਚ ਚੋਟੀ ਦਾ ਕੰਦੋਵਾਲੀ ਦੀ ਧਰਤੀ ਤੇ ਚੱਲਦਾ ਹੋਇਆ। ਬੱਲੇ ਬੱਲੇ ਆ ਕਹਿੰਦੇ ਫਤਾਹਪੁਰੀਆ ਤੇ ਮੀਰਾਂ ਕੋਟੀਆ ਸ਼ੇਰਾ। ਓਏ ਹੋਏ ਹੋਏ ਹੋਏ,
ਏ ਤਾੜੀ ਨੱਚ। ਪਿੰਡ ਕਹਿੰਦੇ ਸਾਡੇ ਭਰਾਵਾਂ ਦਾ ਪਿੰਡ ਹੈ, ਇੱਕ ਬਾਸਰ ਕੇ ਗਿੱਲਾਂ ਪਿੰਡ ਹੈ ਜਿੱਥੇ ਪੰਜਵੀਂ ਪਤੀ ਜੀ ਪਾਤਸ਼ਾਹੀ। ਪਰ ਆਓ ਸਾਹਮਣੇ ਇੱਕ ਪਾਸੇ ਫਰੰਦੀਪੁਰ ਪਿੰਡ ਵਾਲਾ।
ਉਧਰਲੇ ਪਾਸੇ ਕਹਿੰਦੇ ਵੀ ਸਾਹਣ ਭਿੜਦੇ ਹੋਏ ਖੇਡ ਦੇ ਮੈਦਾਨ ਦੇ ਵਿੱਚ। ਉਧਰ ਸ਼ਿੰਦ ਪ੍ਰਧਾਨ ਜੀ ਸੈਂਸਰਾ, ਉਹਨਾਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਦੇ ਵੱਡੇ ਸਹਿਯੋਗ। ਆ ਟੱਕਰ ਹੋ ਗਈ ਗਹਿਰੇ ਵਿੱਚ ਝੱਲਾਂ ਦੇ, ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਆ ਕਹਿੰਦੇ ਛੋਟਾ ਟਾਰਜਨ ਹੈ ਪਰ ਚੋਲੇ ਉਬਰੇ ਨਾਗ ਦਾ ਬੱਚਾ ਵੱਡਾ ਹੋਇਆ ਫਾਨੀ ਤਣਦਾ ਏ, ਬਾਜਾਂ ਤੋਂ ਬਾਜ ਨੇ ਜੰਮਦੇ ਨਾ ਹੀ ਬੱਚੇ ਕਾਵਾਂ ਦੇ। ਆ ਕਹਿੰਦੇ
ਆਓ ਬੱਲੇ, 10,000 ਬੁੜਕ ਬੁੜਕ ਕੇ ਬਾਹਰ ਨੂੰ ਆਉਂਦਾ ਭਲਵਾਨਾ, ਲਾ ਦੇ ਤਿੰਨ ਜਫੇ ਕਰਾ ਦੇ, ਧੰਨ ਧੰਨ ਮੱਲਾ। ਲਓ ਸਾਹਮਣੇ ਮਿੱਤਰੋ ਫਤਾਹਪੁਰੀਆ ਏਕਮ ਸਰਤਾਜ ਦਾ ਚਹੇਤਾ ਹੈ, ਇਹ ਸਤਪਾਲ ਦਾ ਚਹੇਤਾ ਹੈ, ਨਿਊਜ਼ੀਲੈਂਡ ਵਾਲਿਆਂ ਦਾ ਚਹੇਤਾ ਹੈ। ਟੱਕਰਾਂ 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 ਟੱਕਰਾਂ, ਵੇਖੀ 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 ਉਹ ਭਲਵਾਨਾ ਆ ਤਾੜੀ ਮਾਰ।
ਓਏ ਹੋਏ ਇਹਨੂੰ।